ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਲੂ ਗਾਜਰਾਂ। ਅੱਜ ਆਲੂ ਗਾਜਰਾਂ ਬਣਾਵਾਂਗੇ ਆਪਾਂ ਪੰਜਾਬੀ ਸਟਾਈਲ ਨਾਲ। ਇੱਥੇ ਮੈਂ ਪੰਜ ਸੌ ਗ੍ਰਾਮ ਆ ਗਾਜਰਾਂ ਲੈ ਲਈਆਂ ਸੀ ਤੇ ਗਾਜਰਾਂ ਨੂੰ ਆਪਾਂ ਛਿੱਲ ਲਿਆ ਤੇ ਧੋ ਲਿਆ ਸੀ। ਤੇ ਗਾਜਰਾਂ ਆਪਾਂ ਜ਼ਿਆਦੀਆਂ ਮੋਟੀਆਂ ਨਹੀਂ ਲਈਆਂ, ਗਾਜਰਾਂ ਆਪਾਂ ਪਤਲੀਆਂ ਗਾਜਰਾਂ ਲਈਆਂ ਸੀ। ਤੇ ਦੋ ਆਲੂ ਲਏ ਸੀ, ਆਲੂ ਆਪਾਂ ਛਿੱਲ ਕੇ ਧੋ ਲਏ ਸੀ। ਤੇ ਇੱਧਰ ਦੋ ਪਿਆਜ਼ ਕੱਟ ਲਏ ਸੀ, ਦੋ ਹੀ ਟਮਾਟਰ। ਤੇ ਆਲੂ ਗਾਜਰਾਂ ਦੇ ਵਿੱਚ ਪਾਵਾਂਗੇ ਆਪਾਂ ਮੇਥੀ। ਮੇਥੀ ਨੂੰ ਮੈਂ ਕੱਟ ਲਿਆ ਸੀ। ਤੇ ਇੱਧਰ ਲਿਆ ਸੀ ਅਸੀਂ ਲਸਣ, ਡੇਢ ਕੁ ਇੰਚ ਮੈਂ ਅਦਰਕ ਪਾਇਆ ਸੀ ਤੇ ਚਾਰ ਪੰਜ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਤੇ ਹੁਣ ਆਪਾਂ ਆਲੂ ਆਲੂ ਗਾਜਰਾਂ ਨੂੰ ਕੱਟ ਲਵਾਂਗੇ। ਗਾਜਰਾਂ ਨੂੰ ਆਪਾਂ ਗੋਲਾਈ 'ਚ ਕੱਟ ਲਵਾਂਗੇ ਗੋਲ। ਗਾਜਰਾਂ ਨੂੰ ਆਪਾਂ ਇਸ ਤਰ੍ਹਾਂ ਦਾ ਕੱਟ ਲਿਆ ਸੀ ਤੇ ਹੁਣ ਆਪਾਂ ਆਲੂਆਂ ਨੂੰ ਵੀ ਕੱਟ ਲਵਾਂਗੇ। ਆਲੂਆਂ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ, ਜ਼ਿਆਦਾ ਵੱਡੇ ਨਹੀਂ ਆਲੂ ਕੱਟਾਂਗੇ ਆਪਾਂ, ਛੋਟੇ ਛੋਟੇ ਆਲੂ ਕੱਟ ਕੇ ਤਿਆਰ ਕਰ ਲਏ ਸੀ। ਆਲੂਆਂ ਨੂੰ ਕੱਟ ਕੇ ਮੈਂ ਪਾਣੀ ਦੇ ਵਿੱਚ ਭਿਉਂਤਾ ਸੀ ਵੀ ਆਲੂ ਕਾਲੇ ਨਾ ਪੈਣ ਵੀ। ਹੁਣ ਆਪਾਂ ਗੈਸ ਨੂੰ ਔਨ ਕਰਾਂਗੇ। ਗੈਸ ਤੇ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਹੁਣ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਹੁਣ ਆਪਾਂ ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ। ਜੀਰਾ ਤੜਕਿਆ ਗਿਆ, ਥੋੜੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਹਿੰਗ ਪਾ ਕੇ ਨਾਲ ਆਪਾਂ ਅਦਰਕ ਤੇ ਲਸਣ ਨੂੰ ਪਾ ਦੇਵਾਂਗੇ। ਦੋ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਅਦਰਕ ਲਸਣ ਭੁੰਨ ਹੋ ਗਿਆ, ਆਪਾਂ ਪਿਆਜ਼ ਪਾ ਦੇਵਾਂਗੇ। ਹੁਣ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੜਕੇ ਦੇ ਵਿੱਚ। ਪਿਆਜ਼ ਭੁੰਨ ਹੋ ਗਏ, ਇੱਕ ਚਮਚਾ ਮਿਰਚਾਂ ਪਾ ਦੇਵਾਂਗੇ। ਮਿਰਚਾਂ ਨੂੰ ਮੈਂ ਕੁੱਟ ਲਿਆ ਸੀ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਲਾਲ ਮਿਰਚ ਪਾ ਦੇਵਾਂਗੇ। ਅੱਧਾ ਚਮਚਾ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ। ਮਸਾਲਿਆਂ ਨੂੰ ਮਿਕਸ ਕਰ ਦਾਂਗੇ ਮਸਾਲੇ ਪਾ ਕੇ।
ਨਾਲ ਹੀ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਵੀ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ ਮਸਾਲੇ ਦੇ ਵਿੱਚ। ਇੱਥੇ ਆਪਾਂ ਕੱਟੀ ਹੋਈ ਮੇਥੀ ਨੂੰ ਪਾ ਦੇਵਾਂਗੇ। ਮੇਥੀ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਪੰਜ ਛੇ ਮਿੰਟ ਵਾਸਤੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਟਮਾਟਰ ਵੀ ਸਾਡੇ ਚੰਗੀ ਤਰ੍ਹਾਂ ਗਲ ਜਾਣਗੇ ਤੇ ਮੇਥੀ ਵੀ ਨਾਲ ਵਧੀਆ ਤਰੀਕੇ ਦੇ ਨਾਲ ਮਸਾਲੇ ਦੇ ਨਾਲ ਭੁੰਨ ਹੋ ਜਾਏਗੀ। ਮਸਾਲੇ ਨੂੰ ਚਾਰ ਪੰਜ ਮਿੰਟ ਹੋ ਗਏ ਸੀ ਤੇ ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂ ਵੀ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਭੁੰਨ ਹੋ ਜਾਣਗੇ। ਆਲੂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੋ ਚਮਚੇ ਆਪਾਂ ਪਾਣੀ ਦੇ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ ਹੁਣ ਪੰਜ ਮਿੰਟ ਢੱਕ ਕੇ ਪਕਾਵਾਂਗੇ। ਪੰਜ ਛੇ ਮਿੰਟ ਹੋ ਗਏ ਸੀ, ਹੁਣ ਆਪਾਂ ਆਲੂਆਂ ਨੂੰ ਚੈੱਕ ਕਰ ਲਵਾਂਗੇ। ਤੇ ਆਲੂਆਂ ਦੇ ਨਾਲ ਹੀ ਟਮਾਟਰ ਵੀ ਚੰਗੀ ਤਰ੍ਹਾਂ ਸੌਫਟ ਹੋ ਗਏ ਸੀ। ਸਾਰਾ ਮਸਾਲਾ ਐ ਬਹੁਤ ਵਧੀਆ ਤਰੀਕੇ ਨਾਲ ਭੁੰਨ ਹੋ ਗਿਆ ਆਲੂਆਂ ਦੇ ਨਾਲ ਹੀ। ਤੇ ਤੁਸੀਂ ਮੇਥੀ ਪਾ ਕੇ ਗਾਜਰਾਂ ਬਣਾਇਓ, ਬਹੁਤ ਜ਼ਿਆਦਾ ਟੇਸਟ ਬਣਦੀਆਂ ਆ। ਤੇ ਹੁਣ ਆਪਾਂ ਗਾਜਰਾਂ ਨੂੰ ਪਾ ਦੇਵਾਂਗੇ। ਆਲੂਆਂ ਦੇ ਨਾਲ ਹੁਣ ਆਪਾਂ ਗਾਜਰਾਂ ਨੂੰ ਮਿਕਸ ਕਰ ਦੇਵਾਂਗੇ। ਗਾਜਰਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਗਾਜਰਾਂ ਨੂੰ ਹੁਣ ਆਪਾਂ ਢੱਕ ਦੇਵਾਂਗੇ ਤੇ ਗੈਸ ਨੂੰ ਆਪਾਂ ਹਾਈ ਤੋਂ ਲੋ ਕਰ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਹੋਰ ਪਕਾ ਲਵਾਂਗੇ। ਇੱਕ ਦੋ ਵਾਰੀ ਮੈਂ ਪਹਿਲੇ ਚੈੱਕ ਕਰ ਲਈ ਸੀ ਸਬਜ਼ੀ। ਤੇ ਗਾਜਰਾਂ ਵੇਖੋ ਕਿੰਨੀਆਂ ਸਾਡੀਆਂ ਘੋਲ ਕੇ ਘੁਲੀਆਂ ਘੁਲੀਆਂ ਬਣੀਆਂ ਹੈ, ਮਸਾਲੇ ਨਾਲ ਲਿਪਟੀਆਂ ਹੋਈਆਂ ਆ।
ਦੋ ਕੁ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਅੱਧਾ ਚਮਚਾ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਗਰਮ ਮਸਾਲਾ ਪਾ ਕੇ ਮਿਕਸ ਕਰ ਦੇਵਾਂਗੇ। ਕਿੰਨੇ ਵਧੀਆ ਆਲੂ ਗਲ ਕੇ ਰੈਡੀ ਹੈ, ਗਾਜਰਾਂ ਵੀ ਐ ਵਧੀਆ ਤਰੀਕੇ ਨਾਲ ਗਲ ਗਈਆਂ ਤੇ ਸਬਜ਼ੀ ਬਣ ਕੇ ਰੈਡੀ ਆ। ਸਬਜ਼ੀ ਬਹੁਤ ਸਵਾਦ ਲੱਗਦੀ ਇਸ ਤਰ੍ਹਾਂ ਦੀ ਸਬਜ਼ੀ ਬਣਾਈਏ ਤੇ। ਤੇ ਹੁਣ ਆਪਾਂ ਧਨੀਆ ਪਾ ਦਾਂਗੇ ਖੂਬ ਸਾਰਾ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਸਬਜ਼ੀ 'ਚ ਆਪਾਂ ਹੁਣ ਇੱਕ ਚਮਚਾ ਦੇਸੀ ਘਿਓ ਦਾ ਪਾ ਦੇਵਾਂਗੇ। ਦੇਸੀ ਘਿਓ ਪਾ ਕੇ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਆਪਾਂ ਡੂੰਘੇ 'ਚ ਪਾ ਲਵਾਂਗੇ। ਪੰਜਾਬੀ ਸਟਾਈਲ ਗਾਜਰਾਂ ਦੀ ਸਬਜ਼ੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੇ ਇਹ ਵਾਲੀ ਗਾਜਰਾਂ ਦੀ ਸਬਜ਼ੀ ਆਪਾਂ ਮੱਕੀ ਦੀ ਰੋਟੀ ਨਾਲ ਵੀ ਖਾ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ ਇਸ ਤਰ੍ਹਾਂ ਦੀ ਸਬਜ਼ੀ ਬਣੀ ਹੋਵੇ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।